ਉੱਤਸਵਾਂ ਦੇ ਵਿੱਚ ਆ ਰਿਹਾ ਹੈ ਤੁਹਾਨੂੰ ਦੇ ਵਿੱਚ ਆ ਰਿਹਾ ਹੈ ਭਾਈ ਅਮਰਪਾਲ ਜੀ ਪਰ ਪੰਥੇ ਨੂੰ ਮੀਂਹ ਵਰ੍ਹਦੀ ਗਿੰਦੀ ਜੀ ਮੀਂਹ ਡਾ ਰਿਹਾ ਹੈ ਠੀਕ ਹੈ ਨਾ ਤਾਂ ਉਹ ਮੈਂ ਸਮਝਦਾ ਹਾਂ ਕਿ ਨਵੇਂ ਸਵੇਰ ਇੱਕ ਨਵੀਂ ਸੋਚ ਇੱਕ ਨਵਾਂ ਜਿਹੜਾ ਹੈ ਇਸ ਵੇਲੇ ਪੰਜਾਬ ਦੇ ਵਿੱਚ ਇੱਕ ਜਿਹੜੀ ਆ ਵਿਚਾਰਧਾਰਾ ਜਿਹੜੀ ਹੈ ਔਰ ਵਿਚਾਰਧਾਰਾ ਤੋਂ ਉਹ ਹੀ ਅਛੀ ਦਾਸ ਸਿੰਘ ਵਾਲੀ ਜਿਹੜੀ ਸੰਤ ਜਰਨੈਲ ਸਿੰਘ ਭਾਈ ਅਮਰੀਕ ਸਿੰਘ ਵਾਲੀ ਸੀ ਔਰ ਕੁਰਬਾਨੀ ਵਾਲੇ ਲੋਕ ਜਿਹਨਾਂ ਨੂੰ ਪਛਾਣਤਾ ਆ ਗਿਆ ਸੀ ਸਮੇਂ ਦੀ ਹਕੂਮਤ ਤੇ ਹੋਰ ਸਿਆਸੀ ਲੋਕਾਂ ਨੇ ਅੱਜ ਉਹਨਾਂ ਲੋਕਾਂ ਦੀ ਜਿੱਤ ਹੁੰਦੇ ਨਾਲ ਮੈਂ ਸਮਝਦਾ ਐ ਕਿ ਇਹ ਸੱਚ ਦੀ ਜਿੱਤ ਐ ਝੂਠ ਦੇ ਖਿਲਾਫ ਸੱਚ ਦੀ ਜਿੱਤ ਹੋ ਰਹੀ ਐ ਤੋਂ ਮੈਂ ਅਜੇ ਤਰ ਰਿਜ਼ਲਟ ਪੂਰੇ ਆਏ ਨਹੀਂ ਔਰ ਰਿਜ਼ਲਟ ਆ ਰਿਹਾ ਐ ਔਰ ਮੈਂ ਤਾਂ ਇੱਥੇ ਖੰਡਪਾਤ ਸਭਾਣੀ ਸ਼ੁਰੂ ਕਰਾਉਣ ਆਇਆ ਸੀ ਤੋਂ ਮੈਂ ਸਮਝਦਾ ਐ ਕਿ ਜਿਨ੍ਹਾਂ ਲੋਕਾਂ ਨੇ ਸੱਚ ਨੂੰ ਪਛਾਣਿਆ ਐ ਔਰ ਜਿਨ੍ਹਾਂ ਲੋਕਾਂ ਨੇ ਇਹਨਾਂ ਮਹਾਨ ਵੀਰਾਂ ਨੂੰ ਸਾਡਾਨ ਗੋਡ ਪਾ ਕੇ ਭਾਈ ਅਮਰਪਾਲ ਸਿੰਘ ਔਰ ਭਾਈ ਸਰਬਜੀਤ ਸਿੰਘ ਉਹਨਾਂ ਨੂੰ ਮੈਂ ਵਧਾਈ ਵੀ ਦੇਣਾ ਚਾਹੁੰਦਾ ਐ ਵੀ ਕਹਿਣਾ ਚਾਹਣਾ ਵੀ ਉਹ ਜਾਗ ਪਿਆ ਸਿੱਖ ਜਿਹੜੇ ਆ ਖਾਸ ਕਰਕੇ ਕਿਉਂਕਿ ਜਾਗਣਾ ਜ਼ਰੂਰੀ ਸੀ ਜੇ ਜੱਗ ਜੇ ਤਾਂ ਫੇਰੀ ਸਵੇਰਾ ਹੁੰਦਾ ਹੈ ਤੋ ਇਸ ਕਰਕੇ ਜਿਹੜੀ ਇੱਕ ਕੌਮ ਹੈ ਇਹ ਬਕੈਵਰਾ ਬੰਨੀ ਰਾਸੂਵਰਾ ਹੋ ਜਾਂਦਾ ਪਰ ਜਾਗ ਪੈਂਦੀ ਹੈ ਕੌਮ ਤੋ ਅੱਜ ਬੜਾ ਵੱਡਾ ਉਤਸ਼ਾਹ ਬੜਾ ਵੱਡਾ ਜੋਸ਼ ਬੜਾ ਵੱਡਾ ਸਾਰਾ ਜਿਹੜਾ ਹੈ ਉਹ ਸਿੱਖ ਸੰਗਤ ਤੇ ਖਾਸ ਕਰਕੇ ਨੌਜਵਾਨ ਮੈਂ ਉਹਨਾਂ ਨੇ ਜਿਨ੍ਹਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਜਿਹੜਾ ਹੈ ਉਹ ਜੱਥੇਬੰਦੀ ਵਾਲੇ ਜਨੂ ਬਰਾਹਰੇ ਉਹਨਾਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਤੇ ਜਿਨ੍ਹਾਂ ਨੇ ਪ੍ਰਚਾਰ ਕੀਤਾ ਸੀ ਔਰ ਭਾਈ ਕਵਰ ਚੜ੍ਹ ਸਿੰਘ ਪ੍ਰਧਾਨ ਆਂਡ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਤੇ ਉਹਨਾਂ ਦੇ ਮਾਪੇ ਜਿਹੜੇ ਬਜ਼ੁਰਗ ਸਨ ਹੋਰ ਵੀ ਜਥੇਬੰਦੀਆਂ ਜਿਨ੍ਹਾਂ ਨੇ ਵੀ ਉਹਨਾਂ ਦੇ ਵਾਸਤੇ ਰਾਤ ਦਿਨ ਕੀਤਾ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਚਮੀ ਦਿਵਸ ਦੇਖ ਕੇ ਕਿਹਾ ਕਿ ਜੇ ਤੁਹਾਨੂੰ ਕੀ ਲੱਗਦਾ ਕਿ ਬੰਦੇ ਸੰਭੰਦ ਵਿੱਚ ਪੈਸਾ ਰਿਆ ਕੀਤਾ ਹੈ ਹਾਂਜੀ ਇਹ ਗੱਲ ਆ ਇਹ ਗੱਲ ਬਾਅਦ ਚੋਂ ਕਰਾਂਗੇ ਅਜੇ ਜਿੱਤ ਤੋਂ ਬਾਅਦ ਗੱਲ ਕਰਾਂਗੇ ਇਸ ਕਰਕੇ ਅੱਜ ਖਾਣੇ ਦਾ ਕੰਮ ਕਰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੂਨ 1984 ਸੇ ਕੋਮ ਲਈ ਅਕਾਦੀ ਅਕਸਾ ਜਿਹੜਾ ਸਮਾ ਸੀਗਾ ਉਸ ਸਮੇਂ ਨੋ ਦੋਸਤਾਂ ਦੀ ਕਾਂਗਰਸ ਸਰਕਾਰ ਨੇ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਜੀ ਅਕਾਲ ਤਖਤ ਸਾਹਿਬ ਆਪਣੇ 38 ਗੱਬਰਾਂ ਤੇ ਹਮਲਾ ਕੀਤਾ ਇੱਕ ਦਿਨ ਨੂੰ ਪਹਿਲਾ ਹਮਲਾ ਕੀਤਾ ਜਿਸ ਵਿੱਚ ਭਾਈ ਮਹਿੰਗਾ ਸਿੰਘ ਬੱਬਰ ਸ਼ਹੀਦ ਹੋ ਗਏ ਉਸ ਤੋਂ ਬਾਅਦ 2 ਤਰੀਕ ਅਰੇ 3 ਤਰੀਕ ਦੀ ਰਾਤ ਨੂੰ ਕਰਕੇ ਲਾ ਦਿੱਤਾ ਗਿਆ ਜਿਹੜੇ ਸੰਗਤ ਕਿਰਗੁਰ ਅਰਜਨ ਦੇਵ ਜੀ ਦਾ ਸ਼ਿਦਾਰ ਅਮਰੋਂ ਆਈ ਸੀ ਉਹ ਸੱਚਖੰਡ ਸ਼ੇਰਮੰਦਰ ਸਾਹਿਬ ਅੱਥੇ ਖੜ ਗਏ 4 ਜਵਨੋ ਕੜ ਕੇ ਲੱਗ ਪਾ ਗਏ 4:30 ਪੰਜ ਵਜੇ ਪਹਿਲਾ ਹਮਲਾ ਜਿਹੜਾ ਸੱਚਖੰਡ ਸ਼ੇਰਮੰਦਰ ਸਾਹਿਬ ਤੇ ਤੋਪ ਦੇ ਗੋਲੇ ਨਾਲ ਕੀਤਾ ਗਿਆ ਉਸ ਸਮੇਂ ਤੋਂ ਬਾਅਦ ਜਿਹੜੇ ਸੰਤ ਜਰਨੈਲ ਸਿੰਘ ਜੀ ਖਾਲਸਾ ਪੰਡਤਾਂ ਵਾਲੇ ਭਾਈ ਮਰੀਕ ਸਿੰਘ ਬਾ ਭਾਈ ਸੁਦੇਖ ਸਿੰਘ ਅਤੇ ਬਾਬਾ ਠਾਰਾ ਸਿੰਘ ਆਤਮ ਬਬਰ ਖਾਲਸਾ ਦੇ ਸਿੰਘਾਣੇ ਡਟ ਕੇ ਮੁਕਾਬਲਾ ਕੀਤਾ ਉਸ ਵਿੱਚ ਭਾਈ ਸੰਤ ਜਰਨੈਲ ਸਿੰਘ ਖਾਲਸਾ ਭੰਡਾਰਾ ਵਾਲੇ ਭਾਈ ਅਮਰੀਕ ਸਿੰਘ ਭਾਈ ਸ਼ਿਲੇਖ ਸਿੰਘ ਬਾਬਾ 18 ਸਿੰਘ ਸ਼ਹੀਦ ਹੋ ਗਏ ਬਾਕੀ ਸਿੰਘ ਜਿਹੜੇ ਸੰਤਾਨਾਂ ਦੇ ਹੁਕਮ ਕਰਦਾ ਕਿ ਜਿਹੜਾ ਨਿਕਲ ਕੇ ਜਾ ਸਕਦਾ ਉਹ ਨਿਕਲ ਜਾਵੇ ਉਹਨਾਂ ਦੇ ਹੁਕਮ ਮੰਨਦੇ ਆ ਜਿਹੜੇ ਸਿੰਘ ਨਿਕਲ ਸਕਦੇ ਹੋ ਨਿਕਲ ਗਏ ਪਰ ਭਾਰਤੀ ਫੌਜ ਨੇ 3 ਦਿਨ ਕਾਲ ਤੱਕ ਸਾਹਿਬ ਨੂੰ ਢਾਹ ਢੇਰੀ ਕਰ ਦਿੱਤਾ ਕਿਉਂਕਿ ਜਦੋਂ ਲੜਾਈ ਸ਼ੁਰੂ ਹੋਈ ਤਾਂ ਫੌਜ ਦੇ ਜਿਹੜੇ ਵੀ ਕਮਾਂਡਰ ਕਮਾਂਡੋ ਸੱਚਕਣ ਸ਼੍ਰੀਮੰਦਰ ਸਾਹਿਬ ਉੱਤਰਦੇ ਸਨ ਸੰਤ ਜਰਨੈਲ ਸਿੰਘ ਦੀ ਖਾਲਸਾ ਜੀ ਦੀ ਫੌਜ ਉਹਨਾਂ ਨੂੰ ਉਸੇ ਵળે ਹੀ ਟੈਟਰੀ ਕਰ ਦਿੰਦੀ ਸੀ ਇਹ ਸੋਏ ਭਾਰੀ ਨੁਕਸਾਨ ਦਾ ਬਦਲਾ ਲੈਣ ਲਈ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਟੈਂਕਾਂ توپਾਂ ਨਾਲ ਟੈਟਰੀ ਕਰ ਦਿੱਤਾ ਗਿਆ ਇਹ ਸੀਨ ਜਦੋਂ ਵੀ ਸਿੱਖ ਕੌਮ ਦੇ ਸਾਹਮਣੇ ਆਉਂਦਾ ਆ ਸਿੱਖ ਕੌਮ ਉਦੋਂ ਹੀ ਜਿਹੜੀ ਬਾਤਨੀ ਹੁੰਦੀ ਹੈ ਉਦੋਂ ਹੀ ਸਿੱਖਾਂ ਦੇ ਮਨਾਵੇ ਚ ਰੋਸ ਵੀ ਆਉਂਦਾ ਹੈ ਜਦੋਂ ਸ਼੍ਰੀ ਕਾਲ ਤਖਤ ਸਾਹਿਬ ਦੀ ਉਹ ਟਹਿ ਢੇਰੀ ਬਿਲਡਿੰਗ ਨੂੰ ਵੇਖਦੇ ਆਂ ਉਹ ਸਮਾਪਤ ਨੂੰ ਵੇਖਦੇ ਆਂ ਤੇ ਆਪਣੇ ਆਪ ਹੀ ਮਨਾ ਚ ਰੋਸ ਅੱਖਾਂ 'ਚੋਂ ਅਸਰ ਆ ਜਾਂਦੇ ਆ ਉਹ ਸੀਨ ਜਿਹੜਾ ਹਮੇਸ਼ਾ ਹੀ ਸਿਰ ਕੋ ਮਨ ਨੂੰ ਇਹ ਫਿਰਦੇ ਤੇ ਉਕਰਿਆ ਹੋਇਆ ਆ ਜਦੋਂ ਵੀ ਛੇ ਦਿਨ ਆਉਂਦੀ ਆ ਤਾਂ ਉਹ ਜਿਹੜਾ ਕੱਲੂ ਘਰੇ ਦਾ ਸਮਾਂ ਉਹ ਯਾਦ ਆ ਜਾਂਦਾ। ਸ੍ਰੀ ਕਾਲ ਤਖਤ ਸਾਹਿਬ ਦੇ ਆਦੇਸ਼ਾਂ ਅਨੁਸਾਰ ਸਾਰੇ ਕੋਮਨ ਸਿੰਘ ਸਾਹਿਬ ਨੇ ਦੇਸ਼ ਕੀਤਾ ਸੀ ਕਿ 4 ਜੂਨ ਤੋਂ ਲੈ ਕੇ 6 ਜੂਨ ਤੱਕ ਹਰ ਸਿੱਖ ਭਾਈ ਜਿਹੜੇ ਉਹ ਕਾਲੀਆਂ ਦਸਤਾਰਾਂ ਸੋਣ ਬੇਬੀਆਂ ਜਿਹੜੀਆਂ ਉਹ ਕਾਲੇ ਦੁਪੱਟੇ ਲੈਣ। ਹਰ ਇੱਕ ਨੂੰ ਸ੍ਰੀ ਕਾਲ ਤਖਤ ਸਾਹਿਬ ਜਿਹਾ ਹੁਕਮ ਮੰਨਣਾ ਚਾਹੀਦਾ। ਹਰ ਗੁਰਦਾਰੇ ਵਿੱਚ ਇਸ ਜੂਨ 84 ਦੇ ਕੱਲੂ ਘਾਰੇ ਬਾਰੇ ਸਮਾਗਮ ਕਰਕੇ ਸੰਕਾ ਨੂੰ ਜਾਣੂ ਕਰਾਉਣਾ ਚਾਹੀਦਾ। ਇਸੇ ਇਸ ਦਰਮੇ ਵਿਚ ਅੱਜ ਸ਼੍ਰੀ ਅਕਾਲ ਤਖਸਾਲ ਵਿਖੇ ਅਖੰਡ ਪੁਰਸਾ ਵਾਰੰਭ ਕੀਤਾ ਜਾ ਰਿਹਾ। ਜਿਹਦੇ ਪੋਗ 6 ਜੂਨ ਨੂੰ ਸਰੇ ਆਸਰੂਆਰ ਦੇ ਕੀਰਤਨ ਤੋਂ ਬਾਅਦ 7:30 ਵਜੇ ਰਹਿਣਗੇ। ਇਸ ਸਮਾਗਮ ਵਿੱਚ ਹਰ ਮਾਈ ਭਾਈ ਜਿਨੇ ਵੀ ਆਉਣਾ ਉਹਨੂੰ ਬੇਨਤੀ ਹੈ ਕਿ ਇਹ ਸਮਾ ਬੜਾ ਬਖਦਾਈ ਹੁੰਦਾ। ਸੰਤਾਂ ਦੇ ਜਖਮ ਜਿਹੜੇ ਅੱਲੇ ਹੁੰਦੇ ਨੇ ਇਸ ਕਰਕੇ ਹਰ ਮਾਈ ਭਾਈ ਇਹਨੂੰ ਸ਼ਾਂਤੀਪੂਰਵਕ ਗੁਰੂ ਬਾਣੀ ਜਪ ਕਰਦੇ ਹੋਏ ਮਨਾਉਣ ਇਹਦੀ ਬੇਨਤੀ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ